ਸਾਢੂ ਵੱਲੋਂ ਸਾਲੀ ਨੂੰ ਵਰਗਲਾ ਕੇ ਲਿਜਾਣ ਦੀ ਨਮੋਸ਼ੀ ਵਿੱਚ ਆਏ ਪਤੀ ਨੇ ਜ਼ਹਿਰੀਲੀ ਚੀਜ਼ ਨਿਗਲ ਕੇ ਆਤਮ ਹੱਤਿਆ ਕਰ ਲਈ। ਸੁਰਿੰਦਰ ਸਿੰਘ ਵਾਸੀ ਪਿੰਡ ਬੱਸੀ ਪਲਾਪੁਰ ਨੇ ਆਤਮ ਹੱਤਿਆ ਤੋਂ ਪਹਿਲਾਂ ਵੀਡੀਓ ਬਣਾ ਕੇ ਆਪਣੀ ਮੌਤ ਦੀ ਵਜ੍ਹਾ ਵੀ ਜਗ ਜ਼ਾਹਿਰ ਕਰ ਦਿੱਤੀ। ਉਸਨੇ ਆਪਣੀ ਮੌਤ ਦਾ ਕਾਰਨ ਆਪਣੇ ਪੁਲਿਸ ਕਰਮਚਾਰੀ ਸਾਢੂ ਪਤਨੀ ਅਤੇ ਉਸ ਦੀ ਸ਼ਿਕਾਇਤ ਤੇ ਕਾਰਵਾਈ ਨਾ ਕਰਨ ਵਾਲੇ ਪੁਲਿਸ ਅਧਿਕਾਰੀ ਨੂੰ ਦੱਸਿਆ ਹੈ। ਮ੍ਰਿਤਕ ਸੁਰਿੰਦਰ ਸਿੰਘ ਦੇ ਭਰਾ ਲਖਵਿੰਦਰ ਸਿੰਘ, ਲੜਕੀ ਦੇ ਭਰਾ ਹਰਪ੍ਰੀਤ ਸਿੰਘ, ਤਾਇਆ ਨੱਥਾ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਵੱਡੀ ਬੇਟੀ ਦੀ ਤਿੰਨ ਚਾਰ ਮਹੀਨੇ ਪਹਿਲਾਂ ਮੌਤ ਹੋ ਗਈ ਸੀ। ਕੁਝ ਦਿਨ ਪਹਿਲਾਂ ਉਸ ਦਾ ਵੱਡਾ ਜਵਾਈ ਛੋਟੀ ਲੜਕੀ ਨੂੰ ਵਰਗਲਾ ਕੇ ਲੈ ਗਿਆ। ਕਈ ਦਿਨ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਉਹਨਾਂ ਦੱਸਿਆ ਕਿ ਸੁਰਿੰਦਰ ਸਿੰਘ ਨੇ ਮਰਨ ਤੋਂ ਪਹਿਲਾਂ ਬਿਆਨ ਦਿੱਤਾ, ਉਸ ਦੀ ਪਤਨੀ ਨੇ ਕਿਹਾ ਸੀ ਉਸ ਨੇ ਆਪਣੇ ਪੇਕੇ ਜਾਣਾ ਹੈ, ਤਾਂ ਉਹ ਉਸ ਨੂੰ ਬਰਿਆਨ ਅੱਡੇ ਛੱਡ ਕੇ ਆਇਆ ਸੀ। ਅੱਗੋਂ ਉਹ ਆਟੋ ਤੇ ਚਲੀ ਗਈ, ਪਰ ਉਹ ਪੇਕੇ ਨਹੀਂ ਪਹੁੰਚੀ। ਉਹਨਾਂ ਨੇ ਦੱਸਿਆ ਕਿ ਇਸ ਤੋਂ ਬਾਅਦ ਉਸ ਦੀ ਭਾਲ ਸ਼ੁਰੂ ਕੀਤੀ ਗਈ। ਜਦੋਂ ਸੁਰਿੰਦਰ ਸਿੰਘ ਦੇ ਸਾਢੂ ਤੋਂ ਉਸ ਦੀ ਪਤਨੀ ਬਾਰੇ ਇਹ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਉਲਟਾ ਆਪਣੀ ਪੁਲਿਸੀਏ ਹੋਣ ਦਾ ਫਾਇਦਾ ਚੱਕ ਕੇ ਉਹਨਾਂ ਖਿਲਾਫ ਹੀ ਪੁਲਿਸ ਵਿੱਚ ਸ਼ਿਕਾਇਤ ਕਰ ਦਿੱਤੀ, ਜਿਸ ਤੋਂ ਦੁਖੀ ਹੋ ਕੇ ਸੁਰਿੰਦਰ ਸਿੰਘ ਨੇ ਇਹ ਕਦਮ ਚੱਕਿਆ। ਥਾਣਾ ਦੀਨਾਨਗਰ ਤੇ ਜਾਂਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ, ਰਾਜਵੀਰ ਕੌਰ ਲੋਹੜੀ ਵਾਲੇ ਦਿਨ ਬਿਨਾਂ ਦੱਸੇ ਘਰ ਤੋਂ ਚਲੀ ਗਈ, ਜਿਸ ਤੋਂ ਪਰਿਵਾਰ ਦੋ ਚਾਰ ਦਿਨ ਭਾਲਦਾ ਰਿਹਾ। ਇਸ ਤੋਂ ਬਾਅਦ ਪਤੀ ਨੇ ਕਈ ਜ਼ਹਿਰੀਲੀਆਂ ਵਸਤੂਆਂ ਨਿਗਲੀਆਂ ਅਤੇ ਨਿੱਜੀ ਹਸਪਤਾਲ ਵਿੱਚ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ। ਇਸ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ ਅਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਮੁੰਡੇ ਦਾ ਨਾਮ, ਬ੍ਰਦਰ ਆ ਮੇਰਾ ਛੋਟਾ, ਉਹਦਾ ਨਾਮ ਸੁਰਿੰਦਰ ਸਿੰਘ ਸਨ of Shingara Singh. ਹਾਂਜੀ, ਉਹਨਾਂ ਦੀ ਵਾਈਫ ਨੂੰ ਉਹਨਾਂ ਦਾ ਸਾਂਢੂ ਤਰਨਜੀਤ ਸਿੰਘ, ਜੋ ਪੁਲਿਸ ਮੁਲਾਜ਼ਮ ਹੈ, ਉਹ ਸੱਤ ਤਰੀਕ ਨੂੰ ਭਜਾ ਕੇ ਲੈ ਗਿਆ ਜੀ। ਜੀ ਹਾਂਜੀ, ਪਤਾ ਲੱਗਾ ਉਹਨਾਂ ਦਾ ਸਾਰੇ, ਕਿਉਂਕਿ ਉਹ ਕਹਿੰਦੇ ਮੈਂ ਵਿਆਹ ਕਰਾਉਣਾ ਚਾਹੁੰਦਾ। ਫਿਰ ਉਹਨੇ ਝੂਠੀ ਐਫ ਆਈ ਆਰ ਦਰਜ ਕਰਵਾਈ ਆ, ਉਹ- ਉਹਦੇ ਨਾਂ ਤੇ ਦਰਜ ਕਰਵਾਈ ਹੈ। ਨਾਲ ਉਹਦਾ ਮੈਡੀਕਲ ਕਰਵਾਇਆ, ਉਹਦੇ ਤੇ ਇਲਜ਼ਾਮ ਲਾਇਆ ਕਿ ਤੈਨੂੰ ਮਾਰ ਕੁੱਟ ਕੇ ਸੁੱਟ ਗਿਆ ਬਰੇਰੀ ਅੱਡੇ 'ਚ। ਹਾਂਜੀ, ਉਹਦੇ ਤੋਂ ਤੰਗ ਪਰੇਸ਼ਾਨ ਆ ਕੇ ਨਾ ਉਹਨੇ ਫਿਰ ਇਹ ਸੁਸਾਈਡ ਕੀਤਾ ਜੀ। ਉਹਦੀ ਸੋ ਨਾ ਕੋਈ ਉਹਦੀ ਸੁਣਵਾਈ ਹੋਈ ਹੈ ਕਿ ਉਹ ਥਾਣੇ 'ਚ ਥਾਣੇ 'ਚ ਉਹਨੇ ਐਪਲੀਕੇਸ਼ਨ ਦਿੱਤੀ ਹੈਗੀ ਹੈ ਜੀ, ਦੀਨਾ ਨਗਰ ਥਾਣੇ 'ਚ।
ਅੱਛਾ।
ਹਾਂਜੀ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ। ਪਠਾਨਕੋਟ ਲਗਭਗ ਕਰਦੇ ਆ ਜੀ, ਪਠਾਨਕੋਟ ਨਹੀਂ, ਜੀਆਰਪੀ 'ਚ ਹੈ ਜੀ, ਜੀਆਰਪੀ 'ਚ ਨਾ ਪੁਲਿਸ ਜੀਆਰਪੀ 'ਚ।
ਰਿਟਾਇਰ ਹੈ?
ਹਾਂਜੀ, ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਉਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਜੋ ਵੀ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ।
ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨਾਂ ਦਾ ਇੱਕ ਬੇਟਾ ਜੀ ਨੌਂ ਸਾਲ ਦਾ। ਹਾਂਜੀ।
ਹਮ, ਗੱਲਬਾਤ ਇਹ ਹੋਈ ਆ ਵੀ ਤੇਰਾਂ ਤਰੀਕ ਨੂੰ ਇਹਨਾਂ ਨੇ ਕੋਈ ਇਹਨਾਂ ਦੀ ਜਿਹੜੀ ਵਾਈਫ ਸੀਗੀ ਰਾਜਵੀਰ ਕੌਰ, ਉਹਨਾਂ ਕੋਈ ਘਰੋਂ ਦੱਸੇ ਪਿੱਛੇ ਬਿਨਾ ਜਿਹੜੀ ਅੱਗੇ ਪਿੱਛੇ ਹੋ ਗਈ ਆ। ਦੋ ਚਾਰ ਦਿਨ ਲੱਭਦੇ ਰਹੇ ਆ ਤੇ ਬਾਅਦ ਚ ਇਹਨਾਂ ਨੂੰ ਕੋਈ ਏਦਾਂ ਅਣਸੁਖਾਵੀਂ ਘਟਨਾ ਚ- ਅਚਨਚੇਤ ਵਾਪਰੀ ਹੈ, ਜਿਸ ਤੋਂ ਇਹਨਾਂ ਨੇ ਜਿਹੜੀ ਆ ਦਵਾਈ ਲੈ ਕੇ ਜ਼ਹਿਰੀਲੀ ਕੋਈ ਤੇ ਉਹ ਖਾ ਲਈ ਆ। ਤੇ ਇਹਨਾਂ ਦੇ ਬਿਆਨ ਮੁਤਾਬਕ ਜਿਹੜਾ ਇਹਨਾਂ ਦਵਾਈ ਜਿਹੜੀ ਆ ਉੱਥੇ ਝੰਗੀ ਮੋੜ ਤੇ ਦੀਨਾ ਨਗਰ ਖਾਧੀ ਆ।
ਤੇ ਬਾਕੀ ਇਹ ਜੇਰੇ ਇਲਾਜ ਸੀਗੇ ਚੌਹਾਨ ਹਸਪੀਟਲ, ਤੇ ਜੇਰੇ ਇਲਾਜ ਇਹਨਾਂ ਦੀ ਅੱਜ ਸਵੇਰੇ ਕੋਈ ਛੇ ਕੁ ਵਜੇ ਜਿਹੜੀ ਆ ਮੌਤ ਹੋ ਗਈ ਆ। ਤੇ ਮੌਤ ਹੋਣ ਤੋਂ ਬਾਅਦ ਜਿਹੜੀ ਆ ਪੁਲਿਸ ਕਾਰਵਾਈ ਕਰਕੇ ਤੇ ਡੈੱਡ ਬੋਡੀ ਜਿਹੜੀ ਆ ਉਹ ਅੰਤਿਮ ਪੋਸਟਮਾਰਟਮ ਲਈ ਜਿਹੜੀ ਆ ਉਹ। ਹਾਂਜੀ, ਉਹ ਕੰਪਲੇਂਟ ਲਿਖਾਈ ਆ, ਉਹਦੇ ਰਿਗਾਰਡਿੰਗ ਜਿਹੜੇ ਬਿਆਨ ਮੁਤਾਬਕ ਜਿਹੜੀ ਐਫ ਆਈ ਆਰ ਦਰਜ ਹੋ ਗਈ ਆ ਮੁਕੱਦਮਾ, ਤੇ ਉਹਦੀ ਜਿਹੜੀ ਆ ਤਫਤੀਸ਼ ਫਰਦਰ ਜਿਹੜੀ ਆ ਕਰ ਰਹੇ ਆ। ਜੋ ਵੀ ਹਾਲਾਤ ਸਾਹਮਣੇ ਆਉਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ।
ਸਰ, ਮੁੰਡੇ ਦਾ ਨਾਮ, ਬ੍ਰਦਰ ਆ ਮੇਰਾ ਛੋਟਾ, ਉਹਦਾ ਨਾਮ ਸੁਰਿੰਦਰ ਸਿੰਘ son of Shingara Singh. ਹਾਂਜੀ, ਉਹਨਾਂ ਦੀ ਵਾਈਫ ਨੂੰ ਉਹਨਾਂ ਦਾ ਸਾਂਢੂ ਤਰਨਜੀਤ ਸਿੰਘ, ਜੋ ਪੁਲਿਸ ਮੁਲਾਜ਼ਮ ਹੈ, ਉਹ ਸੱਤ ਤਰੀਕ ਨੂੰ ਭਜਾ ਕੇ ਲੈ ਗਿਆ ਜੀ। ਜੀ ਹਾਂਜੀ, ਪਤਾ ਲੱਗਾ ਉਹਨਾਂ ਦਾ ਸਾਰੇ, ਕਿਉਂਕਿ ਉਹ ਕਹਿੰਦੇ ਮੈਂ ਵਿਆਹ ਕਰਾਉਣਾ ਚਾਹੁੰਦਾ। ਫਿਰ ਉਹਨੇ ਝੂਠੀ ਐਫ ਆਈ ਆਰ ਦਰਜ ਕਰਵਾਈ ਆ, ਉਹ- ਉਹਦੇ ਨਾਂ ਤੇ ਦਰਜ ਕਰਵਾਈ ਹੈ, ਨਾਲ ਉਹਦਾ ਮੈਡੀਕਲ ਕਰਵਾਇਆ। ਉਹਦੇ ਤੇ ਇਲਜ਼ਾਮ ਲਾਇਆ ਕਿ ਤੈਨੂੰ ਮਾਰ ਕੁੱਟ ਕੇ ਸੁੱਟ ਗਿਆ ਬਰੇਰੀ ਅੱਡੇ 'ਚ। ਹਾਂਜੀ, ਉਹਦੇ ਤੋਂ ਤੰਗ ਪਰੇਸ਼ਾਨ ਆ ਕੇ ਨਾ ਉਹਨੇ ਫਿਰ ਇਹ ਸੁਸਾਈਡ ਕੀਤਾ ਜੀ। ਉਹਦੀ ਨਾ ਕੋਈ ਉਹਦੀ ਸੁਣਵਾਈ ਹੋਈ ਹੈ ਕਿ ਉਹ ਥਾਣੇ 'ਚ ਥਾਣੇ 'ਚ ਉਹਨੇ ਐਪਲੀਕੇਸ਼ਨ ਦਿੱਤੀ ਹੈਗੀ ਹੈ ਜੀ, ਦੀਨਾ ਨਗਰ ਥਾਣੇ 'ਚ। ਹਾਂਜੀ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ। ਪਠਾਨਕੋਟ ਲਗਭਗ ਕਰਦੇ ਆ ਜੀ, ਪਠਾਨਕੋਟ ਨਹੀਂ, ਜੀਆਰਪੀ 'ਚ ਹੈ ਜੀ, ਜੀਆਰਪੀ 'ਚ ਨਾ ਪੁਲਿਸ ਜੀਆਰਪੀ 'ਚ। ਹਾਂਜੀ, ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਉਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਜੋ ਵੀ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ।
ਕਿੰਨੇ ਬੱਚੇ ਸੀ ਇਹਨਾਂ ਦੇ?
ਇਹਨਾਂ ਦਾ ਇੱਕ ਬੇਟਾ ਜੀ ਨੌਂ ਸਾਲ ਦਾ। ਹਾਂਜੀ।
ਅਹ ਗੱਲਬਾਤ ਇਹ ਹੋਈ ਆ ਵੀ ਤੇਰਾਂ ਤਰੀਕ ਨੂੰ ਇਹਨਾਂ ਨੇ ਕੋਈ ਇਹਨਾਂ ਦੀ ਜਿਹੜੀ ਵਾਈਫ ਸੀਗੀ ਰਾਜਵੀਰ ਕੌਰ, ਉਹਨਾਂ ਕੋਈ ਘਰੋਂ ਦੱਸੇ ਪਿੱਛੇ ਬਿਨਾ ਜਿਹੜੀ ਅੱਗੇ ਪਿੱਛੇ ਹੋ ਗਈ ਆ। ਦੋ ਚਾਰ ਦਿਨ ਲੱਭਦੇ ਰਹੇ ਆ ਤੇ ਬਾਅਦ ਚ ਇਹਨਾਂ ਨੂੰ ਕੋਈ ਏਦਾਂ ਅਣਸੁਖਾਵੀਂ ਘਟਨਾ ਚ- ਅਚਨਚੇਤ ਵਾਪਰੀ ਹੈ, ਜਿਸ ਤੋਂ ਇਹਨਾਂ ਨੇ ਜਿਹੜੀ ਆ ਦਵਾਈ ਲੈ ਕੇ ਜ਼ਹਿਰੀਲੀ ਕੋਈ ਤੇ ਉਹ ਖਾ ਲਈ ਆ। ਤੇ ਇਹਨਾਂ ਦੇ ਬ- ਬਿਆਨ ਮੁਤਾਬਕ ਜਿਹੜਾ ਇਹਨਾਂ ਦਵਾਈ ਜਿਹੜੀ ਉੱਥੇ ਝੰਗੀ ਮੋੜ ਤੇ ਦੀਨਾ ਨਗਰ ਖਾਧੀ ਆ। ਤੇ ਬਾਕੀ ਇਹ ਜੇਰੇ ਇਲਾਜ ਸੀਗੇ ਚੌਹਾਨ ਹਸਪੀਟਲ, ਤੇ ਜੇਰੇ ਇਲਾਜ ਇਹਨਾਂ ਦੀ ਅੱਜ ਸਵੇਰੇ ਕੋਈ ਛੇ ਕੁ ਵਜੇ ਜਿਹੜੀ ਆ ਮੌਤ ਹੋ ਗਈ ਆ। ਤੇ ਮੌਤ ਹੋਣ ਤੋਂ ਬਾਅਦ ਜਿਹੜੀ ਆ ਪੁਲਿਸ ਕਾਰਵਾਈ ਕਰਕੇ ਤੇ ਡੈੱਡ ਬੋਡੀ ਜਿਹੜੀ ਆ ਉਹ ਅੰਤਿਮ ਪੋਸਟਮਾਰਟਮ ਲਈ ਜਿਹੜੀ ਆ ਉਹ। ਹਾਂਜੀ, ਉਹ ਕੰਪਲੇਂਟ ਲਿਖਾਈ ਆ, ਉਹਦੇ ਰਿਗਾਰਡਿੰਗ ਜਿਹੜੇ ਬਿਆਨ ਮੁਤਾਬਕ ਜਿਹੜੀ ਐਫ ਆਈ ਆਰ ਦਰਜ ਹੋ ਗਈ ਆ ਮੁਕੱਦਮਾ, ਤੇ ਉਹਦੀ ਜਿਹੜੀ ਆ ਤਫਤੀਸ਼ ਫਰਦਰ ਜਿਹੜੀ ਆ ਕਰ ਰਹੇ ਆ। ਜੋ ਵੀ ਹਾਲਾਤ ਸਾਹਮਣੇ ਆਉਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ।